ਹਾਏ ਵੇ, ਅੱਜ ਤਾਂ ਮੌਸਮ ਕਿੰਨਾ ਸੋਹਣਾ ਹੈ। ਅੱਜ ਤਾਂ ਮੈਂ ਸੋਹਣੀਆਂ ਸੋਹਣੀਆਂ ਰੀਲਾਂ ਬਣਾਉਂਗੀ। ਕਾਸ਼ ਮੀਂਹ ਵੀ ਆ ਜਾਂਦਾ ਤਾਂ ਹੋਰ ਵੀ ਮਜ਼ਾ ਆ ਜਾਂਦਾ। ਵਾਓ, ਕਿੰਨਾ ਸੋਹਣਾ ਮੌਸਮ ਹੈ ਅੱਜ। ਅੱਜ ਤਾਂ ਮੈਂ ਘੈਂਟ ਘੈਂਟ ਰੀਲਾਂ ਬਣਾਉਣੀਆਂ ਨੇ, ਪੂਰੀਆਂ ਘੈਂਟ ਘੈਂਟ।
ਦੇਖ ਕੀ ਲੱਛਣ ਕਰਦੀ ਹੈ। ਕਣਕ ਵੱਢਣ ਵਾਲੀ ਪਈ ਆ ਉੱਤੋਂ, ਹੈ ਇਹਨਾਂ ਨੂੰ ਮੀਂਹ ਦੀ ਪਈ ਆ। ਕਿੱਥੋਂ ਸੰਧਾਰਾ ਖਰੀਦ ਕੇ ਲਿਆਂਦਾ ਇਹਨੇ? ਇਹ ਸਾਲੇ ਦਾ ਨੂੰ ਅਕਲ ਭੂਰਾ ਨਹੀਂ ਹੈਗੀ।
ਕਿਹੜਾ ਫਿਲਟਰ ਲਾਵਾਂ ਜਿਹਦੇ 'ਚ ਵੀਡੀਓ ਬਹੁਤ ਸੋਹਣੀ ਆਵੇ? ਮੈਨੂੰ ਲੱਗਦਾ ਆਹ ਫਿਲਟਰ ਬਹੁਤ ਸੋਹਣਾ ਲੱਗੂਗਾ, ਇਹਦੇ 'ਚ ਬਣਾਉਣੀ ਆ ਵੀਡੀਓ ਅੱਜ, ਬਹੁਤ ਸੋਹਣੀਆਂ ਸੋਹਣੀਆਂ ਬਣਨਗੀਆਂ। ਵਾਓ।
ਉਹ ਭਾਈ, ਮੈਨੂੰ ਇੱਕ ਗੱਲ ਦੱਸ, ਤੇਰੇ ਮਾਪਿਆਂ ਨੂੰ ਕੋਈ ਸਿਖਾਇਆ ਨਹੀਂ ਤੈਨੂੰ? ਆ ਚੱਕ ਕੇ ਚਪੇੜ ਜੀ ਤੇ ਪਤਾ ਨਹੀਂ ਕੀ ਮੂਵੀਆਂ ਮਾਗੀਆਂ ਜਿਹੀਆਂ ਬਣਾਉਂਦੀ ਰਹਿੰਦੀ ਆ ਤੂੰ। ਕੋਈ ਮਾੜਾ ਮੋਟਾ ਆਹ ਡੰਗਰ ਪਸ਼ੂ ਦਾ ਸਾਹਮਣਾ ਕੋਈ ਹੋਰ ਕਰਨਾ, ਤੈਨੂੰ ਐ ਨਹੀਂ ਪਤਾ? 20 ਕੰਮ ਕਰਨ ਵਾਲੇ ਪਏ ਨੇ। ਤੜਕੇ ਤੋਂ ਲੈ ਕੇ ਚੱਕ ਕੇ ਆਹ ਬਣਾਉਣ ਲੱਗ ਜਾਂਦੀ ਆ, ਪਤਾ ਨਹੀਂ ਕੀ ਕਰਦੀ ਰਹਿੰਦੀ ਆ ਤੂੰ।
ਗੱਲ ਸੁਣ ਲਓ ਮੇਰੀ ਬਾਪੂ ਜੀ, ਮੈਂ ਚੰਡੀਗੜ੍ਹ ਤੋਂ ਪੜ੍ਹੀ ਲਿਖੀ ਕੁੜੀ ਐ। ਇਹਨਾਂ ਰਿਵਾਜਾਂ ਤੋਂ ਤਾਂ ਮੈਨੂੰ ਨਹੀਂ ਪਤਾ। ਮੈਂ ਨਹੀਂ ਗੋਹਾ ਕੂੜਾ ਕਰਦੀ। ਪਹਿਲਾਂ ਗੱਲ ਹੋਈ ਸੀ ਤੁਹਾਡੇ ਮੁੰਡੇ ਨਾਲ ਵੀ ਮੈਂ ਇੱਥੇ ਗੋਹਾ ਕੂੜਾ ਨਹੀਂ ਕਰਨਾ, ਪੜ੍ਹੀ ਲਿਖੀ ਕੁੜੀ ਐ, ਠਾਠ ਨਾਲ ਰਹੂੰਗੀ ਇੱਥੇ ਮੈਂ।
ਮੈਨੂੰ ਕੀ ਪਤਾ ਸੀ, ਜਿਹੋ ਜਿਹਾ ਆਪ ਸੀ ਡੰਗਰ, ਉਹ ਜਿਹਾ ਸੰਧਾਰਾ ਚੱਕ ਲਿਆ ਆ।
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ ਹੈਗੀ। ਨਾਲੇ ਮੈਂ ਸੰਧਾਰਾ ਸੰਧੂਰਾ ਨਹੀਂ ਹੈਗੀ, ਚੰਡੀਗੜ੍ਹ ਤੋਂ ਪੜ੍ਹ ਕੇ ਆਈ ਐ। ਤੁਹਾਡੇ ਮੁੰਡੇ ਨਾਲ ਗੱਲ ਕਰੋ, ਉਹ ਵਿਆਹ ਕੇ ਲਿਆਇਆ ਇੱਥੇ ਮੈਨੂੰ। ਫਾਲਤੂ ਗੱਲ ਕਰਨ ਦੀ ਲੋੜ ਨਹੀਂ ਹੈਗੀ ਮੇਰੇ ਨਾਲ। ਤਮੀਜ਼ ਨਾਲ ਪੇਸ਼ ਆਇਆ ਕਰੋ। ਜੇ ਤਮੀਜ਼ ਨਾਲ ਪੇਸ਼ ਆਉਂਗੇ ਤਾਂ ਤੁਹਾਡੀ ਇੱਜ਼ਤ ਕਰੂੰਗੀ ਮੈਂ।
ਤੈਨੂੰ ਤਾਂ ਮੈਂ ਕੀ ਕਹਿਣਾ, ਮੈਂ ਉਹਦੇ ਨਾਲ ਕਰਦਾ ਬਾਂਦਰ ਜਿਹੇ ਨਾਲ ਗੱਲ।
ਨਾ ਮੈਨੂੰ ਕੀ ਕਹੋਗੇ? ਹੈ ਨਹੀਂ ਤੁਸੀਂ ਸ਼ਹਿਰਾਂ ਵਾਲੇ, ਤੁਸੀਂ ਪਿੰਡਾਂ ਵਾਲੀ ਅਨਪੜ੍ਹ ਵਿਆਹ ਕੇ ਲਿਆਣੀ ਸੀਗੀ। ਸਮਝਾਓ ਉਹਦੇ ਪੁੱਤ ਨੂੰ ਜਾ ਕੇ।
ਉਹ ਜੇ ਵਿਆਹ ਕੇ ਲਿਆਏ ਹੁੰਦੀ ਨਾ ਤਾਂ ਐ ਨਹੀਂ ਸੀ, ਆਹ ਲੱਛਣ ਨਹੀਂ ਸੀ ਹੁੰਦੇ।
ਹਾਂ, ਫਿਰ ਤੁਸੀਂ ਤਾਂ ਪਿੰਡਾਂ ਵਾਲੀਆਂ ਦੇ ਲਾਇਕ ਹੋ, ਅਨਪੜ੍ਹਾਂ ਦੇ।
ਚੱਕ ਲਿਆ ਉੱਥੋਂ ਸੰਧਾਰਾ।
ਸਾਰੇ ਮੂਡ ਦੀ ਐਸੀ ਤੈਸੀ ਕਰਤੀ। ਹੁਣ ਜਾ ਕੇ ਬਣਾਉਣੀ ਆ ਬਾਹਰ ਰੀਲਾਂ।
ਕਰਤੀ ਇਹਦੇ ਮੂਡ ਦੀ ਐਸੀ ਤੈਸੀ ਇਹਦੀ।
ਕੰਮ ਕਿਹੜਾ ਨਿਬੜਦੇ ਨੇ, ਸਿਆਪਾ ਖਾਨਾ। ਹਾਏ ਹਾਏ।
ਗੱਲ ਸੁਣ, ਮਾੜਾ ਮੋਟਾ ਤੂੰ ਵੀ ਕੰਮ ਕਰ ਲਿਆ ਕਰ, ਡੰਗਰ ਪਸ਼ੂ ਦਾ ਮੇਰੇ ਨਾਲ ਕਰਾ ਦੇ, ਕੱਲਾ ਭੌਂਕਦਾ ਫਿਰਦਾ।
ਆ ਸਾਰਾ ਪਹਿਲਾਂ ਮੈਂ ਹੀ ਕਰਿਆ, ਉਦੋਂ ਕੌਣ ਕਰ ਗਿਆ?
ਕਰਿਆ ਕਰਿਆ। ਉਹ ਨਾਲੇ ਉਹਨੂੰ ਸਮਝਾ ਲੈ ਮਾੜਾ ਮੋਟਾ, ਮੇਰੇ ਕਹੇ ਤੋਂ ਮੈਂ ਮਾੜਾ ਜਿਹਾ ਕਿਹਾ ਸੀ, ਮੈਨੂੰ ਤਾਂ ਸੂਈ ਕੁੱਤੀ ਵਾਂਗੂ ਪਈ ਆ।
ਫਿਰ ਮਾੜਾ ਮੋਟਾ ਦਿਮਾਗ ਤੋਂ ਲਿਆ ਕਰ ਕੰਮ, ਤੂੰ ਕਿਉਂ ਛੇੜਦਾ ਭਰਿੰਡਾਂ ਦੇ ਖੱਖੇ ਨੂੰ? ਆ ਕੱਲ ਪਰਸੋਂ ਮੈਂ ਛੇੜੀ ਸੀਗੀ, ਮੈਨੂੰ ਤਾਂ ਉਹ ਬੋਲੀ ਜਿਹੜੇ ਨਾ ਬੋਲਣੀ ਹੋਵੇ। ਚੁੱਪ ਕਰਕੇ ਜੇ ਦੋ ਦੋ ਰੋਟੀਆਂ ਨੇ ਖਾਣੀਆਂ ਨੇ ਖਾ ਲਿਆ ਕਰ।
ਉਹ ਰੋਟੀਆਂ ਕਿੱਥੇ ਦੇਈ ਬੈਠੇ ਨੇ ਇਹ, ਰੋਟੀਆਂ ਭਾਲਦੀ ਐ। ਇਹ ਤਾਂ ਮੈਨੂੰ ਬਾਹਲਾ ਕੁਛ ਬੋਲੀ ਆ ਹੁਣ। ਮੈਂ ਤਾਂ ਉਹਨੂੰ ਕਹਿੰਦਾ ਚੰਗਾ ਨਹੀਂ ਲੱਗਦਾ, ਇੱਕ ਵਾਰੀ ਕਿਹਾ ਸੀਗਾ, ਚਪੇੜ ਜੀ ਪਤਾ ਨਹੀਂ ਕੀ ਕਰਦੀ ਰਹਿੰਦੀ ਆ ਸਾਰਾ ਦਿਨ ਉਹਦੇ ਨਾਲ।
ਜੇ ਨਹੀਂ ਸੋਹਣਾ ਲੱਗਦਾ ਫਿਰ ਕਿਉਂ ਬੋਲਦਾ ਹੈ? ਕੀ ਲੈਣਾ ਬੋਲ ਕੇ? ਤੂੰ ਆਪਦਾ ਕੰਮ ਕਰ ਲਿਆ ਕਰ ਜਿੰਨਾ ਕੁ ਤੇਤੋਂ ਹੁੰਦਾ ਹੈ। ਤੈਨੂੰ ਪਤਾ ਤਾਂ ਹੈਗਾ ਆਪਣੇ ਨਾਲ ਤਾਂ ਭੌਂਦੂ ਹੈ, ਜੇ ਮਿਲ ਗਈ ਇਹ ਜਿਹੀ ਜੀ ਠੀਕ ਹੈ।
ਐ ਨਹੀਂ ਫਿਰ ਲੋਟ ਆਉਂਦਾ, ਮੈਂ ਕਰਦਾ ਉਹਦੇ ਨਾਲ ਭੌਂਦੂ ਜੇ ਨਾਲ ਗੱਲ।
ਤੂੰ ਪਵਾ ਜਿਹੜੀ ਛਾਂਪ ਪਵਾਉਣੀ ਹੈ, ਚੱਜ ਦਾ ਕੰਮ ਕਰ ਲੈ, ਕੋਈ ਖੇਤ ਗੇੜਾ ਮਾਰਿਆ, ਮਸ਼ੀਨ ਪੁੱਛਿਆ ਕਿਸੇ ਦੀ ਕਣਕ ਵੱਢਣ ਵਾਲੀ ਪਈ ਐ, ਇੱਥੇ ਬੈਠਾ ਰਹਿਣਾ।
ਉਹ ਕਣਕ ਦਾ ਵੱਢ ਲਾਂਗੇ, ਭਲਾ ਇਹਨਾਂ ਦਾ ਤਾਂ ਹੱਲ ਕਰ ਲਈਏ ਕੋਈ, ਅੰਦਰ ਹੀ ਬੜੇ ਬੈਠੇ ਰਹਿੰਦੇ ਆ ਦੋਨੇ।
ਉਹ ਜਿਹੜੇ ਚਾਰ ਦਾਣੇ ਨੇ ਉਹ ਤਾਂ ਸਾਂਭ ਲੈ, ਇਹਨਾਂ ਦਾ ਹੱਲ ਤਾਂ ਫਿਰ ਵੀ ਹੋ ਜਾਊਗਾ। ਹੁਣ ਦੱਸ ਕੇ ਇੱਥੇ ਨੱਚਣ ਲੱਗੇਗਾ?
ਕੋਈ ਨਹੀਂ, ਆਥਣੇ ਕਰੂੰ ਗੱਲ ਮੈਂ, ਹੁਣ ਤਾਂ ਕਿਰਾ ਮੈਂ ਮਸ਼ੀਨ ਵਾਲਾ ਮੰਡੀ ਜਾਇਆ ਵਾਂ।
ਆਹੋ ਕਰ ਲਈ, ਕਰ ਜਿਹੜੀ ਕਰਨੀ ਆ। ਦਿਮਾਗ ਖਾਣ ਨੂੰ ਰਹਿਣਾ ਹੈ। ਸਿਰ ਦੁਖਣ ਲਾਤਾ। ਉਸ ਦਾ ਮਾੜਾ ਮੋਟੀ ਗੌਰ ਕਰੀ ਨੀ ਹੈਗੀ ਵੀ ਮੁੰਡੇ ਨੂੰ ਹੱਥ ਥੱਲੇ ਰੱਖਾਂ, ਹੁਣ ਨੀ ਕੁਛ ਬਣਦਾ।
ਬੇ ਉੱਠ ਖੜ ਨਾ, ਐ ਪਿਆ ਚੌੜਾ ਹੋ ਕੇ ਹੈ, ਕੀ ਗੱਲ? ਤੇਰਾ ਬਾਪੂ ਮੈਨੂੰ ਵੱਢ ਖਾਣ ਨੂੰ ਪੈ ਰਿਹਾ ਤੇ ਤੂੰ ਇੱਥੇ ਆਰਾਮ ਫਰਮਾ ਰਿਹਾ ਹੈਗਾ, ਕੀ ਗੱਲ ਹੈ?
ਕੀ ਕਹਾਂ ਤੈਨੂੰ ਬੁੜਾ ਜਾ ਉਹ।
ਨਾ ਮੈਨੂੰ ਇੰਨਾ ਬੋਲੀ ਆ, ਤਵਾ ਤਵਾ ਬੋਲੀ ਜਾਂਦਾ, ਕੀ ਗੱਲ ਹੈ? ਮੈਂ ਤੁਹਾਡਾ ਦੇਣਾ ਕੁਛ?
ਕੁਛ ਨਹੀਂ ਬੋਲ, ਤੂੰ ਹੀ ਬੋਲਦੀ ਹੋਏਗੀ ਉਹਨੂੰ।
ਮੇਰੀ ਸੁਣ ਲੈ ਗੱਲ, ਮੈਂ ਨਹੀਂ ਫਾਲਤੂ ਗੱਲਾਂ ਬਰਦਾਸ਼ਤ ਕਰਨੀਆਂ। ਰੱਖਣਾ ਰੱਖ, ਨਹੀਂ ਰੱਖਣਾ ਨਾ ਰੱਖ, ਸਮਝਾ ਦੇ ਉਹਦੇ ਬੁੜੇ ਨੂੰ ਜਾ ਕੇ।
ਮੈਂ ਤੈਨੂੰ ਕੀ ਕਿਹਾ? ਉਹਦਾ ਡੰਗਰ ਆ, ਉਹਦਾ ਡੰਗਰ ਆ, ਡੰਗਰ ਆ ਉਹਦਾ।
ਫਾਲਤੂ ਬੋਲਦਾ ਹੈ ਬਾਹਰ ਆ ਕੇ ਮੈਨੂੰ। ਏਦਾਂ ਥੋੜੀ ਬੋਲੀਦਾ ਹੁੰਦਾ ਹੈਗਾ ਵੀ ਜਿੱਦਾਂ ਬੋਲੀ ਜਾਂਦਾ ਹੈਗਾ ਫਾਲਤੂ, ਸਮਝਾ ਦੇ ਉਹਨਾਂ ਨੂੰ ਜਾ ਕੇ।
ਉਹਦਾ ਡੰਗਰ ਆ, ਚੱਲ ਆਪਾਂ ਫਿਲਮ ਦੇਖ ਕੇ ਆਉਂਦੇ ਹਾਂ ਇੱਥੇ, ਚੰਗਾ।
ਦੇਖ ਕੇ ਆਨੇ ਆ ਫਿਲਮ। ਤੂੰ ਵੀ ਇਹੋ ਜਿਹਾ ਹੀ ਹੈਗਾ ਪਿਓ ਵਰਗਾ, ਜਿਹੋ ਜੀ ਕੋਕੋ ਹੋ ਜੇ ਕੋਕੋ ਦੇ ਜਵਾਕ।
ਮੈਂ ਤੈਨੂੰ ਕੀ ਕਿਹਾ? ਮੈਂ ਤੈਨੂੰ ਕੁਛ ਕਿਹਾ ਨਹੀਂ, ਕਰਿਆ ਨਹੀਂ, ਮੇਰੇ ਤਾਂ ਐਵੇਂ ਚੜ ਕੇ ਆ ਜਾਨੀ ਤੂੰ।
ਜਿੱਦੇ ਦੀ ਵਿਆਹ ਕੇ ਆਈ ਆ, ਜੀਣਾ ਦੁੱਭਰ ਕੀਤਾ ਹੋਇਆ ਸਾਰੇ ਟੱਬਰ ਨੇ ਇਹਨਾਂ ਨੇ, ਪਤਾ ਨਹੀਂ ਕੀ ਭਾਲਦੇ ਨੇ।
ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ।
ਕਿਹਾ ਨੀਗਾ ਤੂੰ ਵੀ ਉਹਦੇ ਵਰਗਾ ਹੀ ਐ। ਜੇ ਤੂੰ ਚੱਜ ਦਾ ਹੋਵੇ ਤਾਂ ਉਹ ਮੈਨੂੰ ਕਿਉਂ ਬੋਲ ਜਾਣਾ?
ਮੈਂ ਬੋਲ ਕਰਦਾ ਗੱਲ ਉਹਦੇ ਨਾਲ, ਆ ਜਾਣ।
ਕਰ ਜਾ ਕੇ ਗੱਲ ਜਾ।
ਕਿੱਧਰ ਮਰਦਾ ਉਹ? ਉਹ ਚੌਰਿਆ।
ਆ ਚੌਰਾ ਕਿਹਨੂੰ ਕਿਹਾ ਓਏ? ਮਾਰ ਮਾਰ ਲਾਪੜੇ ਧਰਤੀ ਪਸਾਰ ਵਰਗੀ ਦਿਸਣ ਲਾ ਤੂੰ, ਜੰਮਿਆ ਤੈਨੂੰ ਮਾਰੀ ਜਾਣਾ ਚੌਰਾ ਚੌਰਾ। ਤੈਨੂੰ ਪਤਾ ਵੀ ਚੌਰਾ ਕਿਹਨੂੰ ਕਹਿੰਦੇ ਹੁੰਦੇ ਆ?
ਇਹਨਾਂ ਦਾ ਨਹੀਂ ਕੰਜਰਖਾਨਾ ਮੁੱਕਦਾ, ਰੋਜ਼ ਦਾ ਰੰਡੀ ਰੋਣਾ ਇਹਨਾਂ ਦਾ।
ਉਹ ਬਾਪੂ, ਬਾਪੂ ਮੈਂ ਤਾਂ ਉਹਦੇ ਪਿਓ ਨੂੰ ਕਹਿਣਾ ਯਾਰ, ਤੈਨੂੰ ਕਿਉਂ ਕਿਹਾ?
ਤੂੰ ਹੀ ਤਾਂ ਲੜਾਈ ਦੀ ਜੜ ਹੈ। ਉਹਦੇ ਪਿਓ ਨੂੰ ਕਹਿਣਾ ਨਾਲੇ ਨਾ ਕਹਿਣਾ, ਮਾੜਾ ਮੋਟਾ ਸੰਭਲ ਕੇ ਗੱਲ ਕਰ ਲੈ, ਉਹਨੂੰ ਸਮਝਾ ਲੈ ਉਹਨੂੰ।
ਉਹ ਮੈਂ ਕਿੱਥੇ ਜਾਵਾਂ? ਉਧਰ ਉਹ ਪਿੱਛੇ ਪੈ ਜਾਂਦਾ, ਉਧਰ ਤੁਸੀਂ ਪਿੱਛੇ ਪੈ ਜਾਂਦੇ ਹੋ ਯਾਰ।
ਫਿਰ ਤੈਨੂੰ ਨਹੀਂ ਪਤਾ, ਉਦੋਂ ਦੀਂਦਾ ਨਹੀਂ ਸੀਗਾ ਤੈਨੂੰ, ਸੰਧਾਰਾ ਖਰੀਦ ਕੇ ਲਿਆਂਦਾ ਜਦੋਂ।
ਮੈਨੂੰ ਕੀ ਪਤਾ ਸੀ ਇਹ ਜਿਹਾ ਨਿਕਲੂ ਗੱਡਾ ਇਹ।
ਵਾਜਾ ਇੱਥੇ ਟੱਕ ਹੈ।
ਓਏ ਓਏ, ਹੁਣ ਮੈਂ ਦੱਸ ਕੀ ਕਰਾਂ?
ਕਰਾਂ ਨਾਲੇ ਨਾ ਕਰਾਂ, ਪਹਿਲਾਂ ਤੇਰੀ ਮਾਂ ਨਾਲ ਉੱਥੇ ਮੱਥਾ ਮਾਰ ਕੇ ਆ ਵੀ ਉਹਨੂੰ ਸਮਝਾ ਲੈ, ਉਹਨੂੰ ਸਮਝਾ ਲੈ।
ਉਹ ਮਾਂ ਵੀ ਉਹਨੂੰ ਕਹਿ ਸਕਦੀ ਆ, ਹੁਣ ਇਕੱਲਾ ਮੈਂ ਤਾਂ ਨਹੀਂ, ਮੈਨੂੰ ਕਹੀ ਜਾਂਦਾ ਯਾਰ।
ਹੱਕ ਤਾਂ ਤੇਰਾ ਬਣਦਾ ਹੈ, ਤੂੰ ਸਮਝਾ ਉਹਨੂੰ।
ਮੈਂ ਲੜ ਕਰਦਾ ਅੱਜ।
ਲਾਲ ਕਰਦਾ ਤੂੰ ਤਾਂ ਭਿੱਜੀ ਬਿੱਲੀ ਬਣਿਆ ਰਹਿਣਾ, ਤੂੰ ਕਾਹਨੂੰ ਉਹ ਕਰਦਾ ਹੈ?
ਚਾਹੇ ਭਜਾਉਣੀ ਪੈ ਜੇ, ਚਾਹੇ ਭਜਾਉਣੀ ਪੈ ਜੇ ਯਾਰ, ਚਾਹੇ ਭਜਾਉਣੀ ਪੈ ਜੇ।
ਭਜਾਉਣੀ ਪੈ ਜੇ ਨਾਲੇ ਨਾ।
ਭਾਈ ਜੀ ਭਾਜੀ ਭੈਣ ਮਰਾ।
ਚੁੱਪ ਕਰਕੇ ਉਹਦੇ ਨਾਲ ਗੱਲ ਕਰ ਲੈ, ਸਾਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ। ਨਾਲੇ ਉਹ
ਗੁੱਤ ਤਾਂ ਫੜ ਲਾ।
ਫੜ ਲੈ ਗੁੱਤ ਤੋਂ ਨੇ ਨਾ।
ਮੈਂ ਸ਼ਰਤ ਮੁੰਡਾ ਕੁੱਟਦੀ ਆ ਯਾਰ।
ਬਹੁਤ ਵਧੀਆ, ਬਹੁਤ ਵਧੀਆ।
ਨਾ ਅੱਜ ਤੱਕ ਕੁੱਟੂ ਮੈਂ।
ਦੇਖਦਾ ਤੈਨੂੰ।
ਓਏ ਓਏ, ਹੁਣ ਮੈਂ ਦੱਸ ਕੱਲਾ ਕੀ ਕਰਾਂ? ਜੇ ਉਹਨੂੰ ਕਹਿਣਾ ਤਾਂ ਉਹ ਖਾਣ ਨੂੰ ਪੈਂਦੀ ਆ, ਜੇ ਇਹਨੂੰ ਕਹਿਣਾ ਤਾਂ ਇਹ ਖਾਣ ਨੂੰ ਪੈਂਦੇ ਨੇ। ਕੀ ਕਰਾਂ ਯਾਰ? ਮੇਰੇ ਸਾਲ ਦੀ ਕੁੱਟਦੀ ਬਾਲਾ ਕਿ ਉਹ ਪੋਚੇ ਲਵਾਊ ਜੇ ਹੁਣ ਉਹਦੇ ਕੋਲ ਅੰਦਰ ਗਿਆ ਤਾਂ ਕੋਈ ਪੋਚੇ ਲਾ। ਆਹ ਤਾਂ ਮੇਰੇ ਸਾਲੇ ਨੂੰ ਲੱਗ ਜਿਹੜੀਆਂ ਰੀਲਾਂ ਜੀਆਂ ਬਣਾਉਣਾ। ਚੱਲ ਦੇਖਦੇ ਆ, ਇੱਕ ਵਾਰੀ ਕਰਕੇ ਦੇਖਦਾ ਗੱਲ, ਐ ਨੀ ਪਤਾ ਥਾਪੜੀ ਮਾਰ।
ਆ ਜਾਂਦੇ ਅੱਜ ਤਾਂ ਇਹਨੂੰ, ਇਹਨੇ ਮੇਰੇ ਪਿਓ ਨੂੰ ਗਾਲਾਂ ਕਢਾਤੀਆਂ। ਜੇ ਇਹ ਚੰਗਾ ਹੁੰਦਾ ਨਾ ਤਾਂ ਇਹ ਕੁਛ ਨਾ ਹੁੰਦਾ। ਇਹਦੇ ਤਾਂ ਕਰਦੀ ਅੱਜ ਲਾਹ ਪਾ ਮੈਂ ਚੰਗੀ ਤਰ੍ਹਾਂ ਲਵਾਉਣੀ ਆ ਤੂੰ ਪੋਚੇ।
ਨਹੀਂ ਕਾਟੋ।
ਹਾਂ ਬੋਲ, ਕੀ ਗੱਲ ਤੂੰ ਮੇਰੇ ਪਿਓ ਨੂੰ ਗਾਲਾਂ ਕਢਾਉਣਾ ਫਿਰ?
ਉਹ ਲਾ।
ਤੈਨੂੰ ਸ਼ਰਮ ਸ਼ੁਰਮ ਹੈਗੀ ਆ ਮਾੜੀ ਮੋਟੀ?
ਉਹ ਤੇਰੇ ਪਿਓ ਨੂੰ ਕਢਾਈਆਂ ਨੇ ਨਾ, ਤੇ ਤੇਰੇ ਪਿਓ ਨੂੰ ਵੀ ਕਢਾਈਆਂ।
ਨਾ ਇਹ ਦਿਨ ਦੇਖਣ ਨੂੰ ਆਈ ਸੀ ਇੱਥੇ ਮੈਂ? ਨਾ ਹੋਰ ਕਿਹਦੇ ਪਿਓ ਨੂੰ ਕਢਾਈ ਸੀ? ਮੇਰੇ ਮੂੰਹ ਤੇ ਮੇਰਾ ਵੰਜਣਾ, ਉਹਦੇ ਪਿਓ ਦੇ ਮੂੰਹ ਤੇ ਉਹਦੇ ਪਿਓ ਦਾ ਵੰਜਣਾ।
ਓਏ ਮੈਂ ਤਾਂ ਉਹਦੀਆਂ ਊਂ ਕੱਢੀਆਂ ਨੇ। ਕਾਟੋ ਕਾਟੋ।
ਕਾਟੋ ਕਾਟੋ, ਚੱਲ ਲੱਤਾਂ ਘੁੱਟ ਮੇਰੀਆਂ, ਥੱਕ ਗਈ ਅੱਜ ਮੈਂ ਬਹੁਤ।
ਤੇ ਕਿੱਥੋਂ ਆਏ ਨਾ ਲੜਾ ਕਰ ਮੈਂ ਨਾਲ।
ਆਹ Song ਤੇ ਰੀਲ ਬਣਾਉਣੀ ਹੈ, ਬਹੁਤ ਸੋਹਣੀ ਬਣੂਗੀ ਰੀਲ। ਦੇਖੀ ਮੈਂ ਕਿੱਡੀ ਸੋਹਣੀ ਲੱਗੂੰਗੀ ਇਸ Song 'ਚ।
ਸਾਲੇ ਦੀ ਆ ਗਈ ਫੇਰ ਮੇਰੀ ਨਾ ਬਣਾ ਦੀ ਆ।
ਵਾਓ। ਚੱਲ ਚੱਲ ਤੂੰ ਲੱਤਾਂ ਘੁੱਟ ਮੇਰੀਆਂ, ਲੱਗਿਆਗਾ ਬੋਲਣ ਫਾਲਤੂ।
ਕਰਨਾ ਕੁੱਟਣਾ
ਵਾਓ। ਨਾ ਕੀ ਬੋਲਿਆ,
ਹੈ?
ਵੇ ਮੈਂ ਮਰ ਜਾ ਵੇ, ਆਹੀ ਕਸਰ ਰਹਿੰਦੀ ਸੀ।
ਕੀ ਕਹਿ ਰਿਹਾ?
ਟੁੱਟ ਜਾਣਾ, ਸ਼ਰਮ ਮੰਨ ਮਾੜੀ ਮੋਟੀ।
ਕੀ ਹੋ ਗਿਆ ਬੇਬੇ?
ਨਾ ਹੁਣ ਆ ਲੱਤਾਂ ਤੂੰ ਕੁੱਟਿਆ ਕਰਾਂਗੇ?
ਉਹ ਤਾਂ ਉਹਦੇ ਪੈਰ ਨੂੰ ਮੋਚ ਆ ਗਈ ਉਹ।
ਸਾਡੀਆਂ ਤਾਂ ਅੱਜ ਤੱਕ ਕੁੱਟੀਆਂ ਨਹੀਂ ਹੈਗੀਆਂ, ਸਾਡੇ ਪੈਰਾਂ ਤਾਂ 20 ਵਾਰੀ ਮੋਚ ਆਈ ਹੈ।
ਉਹ ਮੈਂ ਇਹਦਾ ਕਿੱਥੇ ਪੈਰ ਘੁੱਟਦਾ, ਇਹਦਾ ਪੈਰ ਨੂੰ ਮੋਚ ਆ ਗਈ, ਮੈਂ ਤਾਂ ਉਹ ਦੇਖਦਾ ਸੀ।
ਵੇ ਸੁਧਰ ਜਾ, ਵੇ ਸੁਧਰ ਜਾ, ਕਿਉਂ ਤੀਵੀਂ ਥੱਲੇ ਲੱਗਿਆ? ਐਨੀ ਧਰਤੀ ਲੈ ਤਾਂ ਨਹੀਂ ਲੱਗਦੀ।
ਲਾ ਲਾ, ਇਹਦੇ ਥੱਲੇ ਲੱਗੂ ਮੈਂ।
ਆ ਮੈਂ ਜਾਣਦੀ ਤੇਰੇ ਲੱਛਣਾਂ ਨੂੰ।
ਨਾ ਨਾ ਬੇਬੇ, ਮੈਂ ਤਾਂ ਦੇਖਿਆ ਦੇ ਪੈਰ ਸੁੱਜਿਆ ਪਿਆ ਵਿਚਾਰੀ ਦਾ।
ਵੇ ਤੇਰੇ ਬਾਪ ਨਾਲ ਜਾ ਕੇ ਮਾੜਾ ਮੋਟਾ ਕੰਮ ਕਰਾ ਦੇ, ਇੱਥੇ ਇਹਦੀਆਂ ਲੱਤਾਂ ਨਾ ਘੁੱਟ।
ਚੰਗਾ, ਮੈਂ ਤਾਂ ਮੱਚਦੀ ਰਹਿਣਾ ਉਧਰ ਉਹ ਚੌਰਾ।
ਭਾਈ ਕੁੜੀਏ, ਤੂੰ ਵੀ ਮਾੜੀ ਮੋਟੀ ਸਮਝ ਕਰ, ਇਹ ਤਾਂ ਹੈਗਾ ਜਹੀ ਜਿਹਾ ਭਾਂਦੂ ਹੈਗਾ ਆ। ਮਾੜਾ ਮੋਟਾ ਕੰਮ ਧੰਦੇ ਲਾ ਦਿਆ ਕਰ, ਖੇਤ ਬੰਨੇ ਵੀ ਗੇੜਾ ਮਾਰਿਆ ਕਰ, ਐ ਥੋੜਾ ਵੀ ਮੰਜੇ ਤੇ ਬਿਠਾਈ ਰੱਖਿਆ ਕਰੇ।
ਨਾ ਮੈਂ ਕੀ ਸ਼ਰਮ ਕਰਾਂ? ਮੈਂ ਕਿਹੜਾ ਉਹਨੂੰ ਬੰਨ ਕੇ ਬਿਠਾਇਆ ਹੋਇਆ ਇੱਥੇ? ਵਗ ਜਿਆ ਕਰੇ ਖੇਤ ਨੂੰ। ਉਹਨੂੰ ਕਿਸੇ ਨੇ ਕਿਹਾ ਵੀ ਨਾ ਖੇਤਾਂ ਨੂੰ ਜਾ?
ਜੇ ਤੂੰ ਹੁਣ ਇੱਥੋਂ ਵਿਹਲਾ ਕਰੇਗੀ ਤਾਂ ਹੀ ਤਾਂ ਖੇਤ ਬੰਨੇ ਜਾਊ।
ਨਾ ਵਿਹਲੇ ਕਰਨ ਨੂੰ ਮੈਂ ਉਹਨੂੰ ਬੰਨ ਕੇ ਬਿਠਾਇਆ ਵੀ ਇੱਥੇ ਬੈਠ ਮੇਰੇ ਸਰਾਣੇ ਤੂੰ।
ਬੰਨ ਕੇ ਬਿਠਾਇਆ ਹੈ। ਹੋਰ ਤਾਂ ਕੋਈ ਡੱਕਾ ਤੋੜਨਾ ਨਹੀਂ ਹੈਗਾ। ਆ ਜਾਂ ਬਸ ਆ ਚਪੇੜ ਜੀ ਚੱਕ ਲੈਂਦੀ ਆ ਐਂ ਕਰਕੇ, ਜਾਂ ਬਸ ਬੈੱਡ ਤੇ ਚੜ ਕੇ ਪੈ ਜਾਂਦੀ ਆ। ਸਾਰਾ ਕੰਮ, ਅੱਧਾ ਕੰਮ ਉਹ ਕਰਦਾ, ਅੱਧਾ ਮੈਂ ਕਰਦੀ ਆ।
ਮੈਂ ਚੰਡੀਗੜ੍ਹ ਦੀ ਆ, ਮੈਂ ਨਹੀਂ ਕੰਮ ਕੁਮ ਕਰਦੀ ਇੱਥੇ, ਨੌਕਰ ਚਾਕਰਾਂ ਦੇ ਘਰ ਚੋਂ ਆਈ ਆ ਮੈਂ।
ਭਾਈ ਜੇ ਤੂੰ ਮੇਰੀ ਗੱਲ ਸੁਣ ਪੁੱਤ, ਜੇ ਤੂੰ ਚੰਡੀਗੜ੍ਹ ਦੀ ਆਂ ਤਾਂ ਨਹੀਂ ਵੀ ਤੁਹਾਡੇ ਘਰੇ ਵੀ ਕੰਮ ਕਰਦੀ ਸੀ ਅਸੀਂ।
ਸਾਡੇ ਘਰ ਤਾਂ ਨੌਕਰ ਚਾਕਰ ਲੱਗੇ ਸੀ, ਮੈਂ ਨਹੀਂ ਕੰਮ ਕਰਦੀ।
ਨੌਕਰ ਚਾਕਰ ਨੇ ਫਿਰ ਤੂੰ ਮਾੜਾ ਮੋਟਾ ਦੇਖ ਲੈਂਦੀ ਇਹਦੀ ਸ਼ਕਲ ਵੀ ਨੌਕਰ ਚਾਕਰ ਆਣਾ।
ਪਿੰਡ ਵਾਲੀ ਵਿਆਹ ਕੇ ਲਿਆਣੀ ਸੀ ਕੋਈ, ਕੋਈ ਅਨਪੜ੍ਹ ਵਿਆਹ ਕੇ ਲਿਆਣੀ ਸੀ ਤੁਸੀਂ।
ਅਨਪੜ੍ਹ ਵਿਆਹ ਕੇ ਲਿਆਉਣੀ ਸੀਗੀ, ਕਾਹਨੂੰ ਮੱਥਾ ਮਾਰਨਾ।
ਲੱਗੀ ਐ ਬੋੜ ਬੋੜ ਕਰਨ, ਸਾਰੇ ਮੂਡ ਦੀ ਐਸੀ ਤੈਸੀ ਫੇਰ ਦਿੰਦੇ ਐ। ਮੈਂ ਤਾਂ ਰੀਲਾਂ ਬਣਾਉਣੀ ਆ, ਬੋਲੀ ਜਾਓ ਫਾਲਤੂ।
ਤੇਰੇ ਲਾਰਿਆਂ ਚ ਮੇਰੀ ਢਲ ਗਈ ਜਵਾਨੀ, ਕਦੇ ਖੋਲਾਂ ਵਿਸਕੀ ਤੇ ਕਦੇ ਖੋਲਾਂ ਰਮ ਨੂੰ। ਦਿਓਰ ਰੱਖਿਆ ਰੱਖਿਆ ਕੁਆਰਾ ਭਾਬੀ ਕਿਹੜੇ ਕੰਮ ਨੂੰ। ਉਹ ਤੇਰੇ ਨੇ। ਉਹ ਕਿਉਂ ਤਾਇਆ, ਕਿੱਧਰ ਚੱਲਿਆ?
ਹੋਰ ਗੱਗੇ ਕਿਵੇਂ ਆ?
ਠੀਕ ਹੈ ਤਾਇਆ, ਵਧੀਆ।
ਉਹ ਮੈਂ ਤਾਂ ਕੰਬਾਈਨ ਨੂੰ ਕਹਿਣ ਚੱਲਿਆ ਯਾਰ, ਕੰਬਾਈਨ ਲੱਗਣੀ ਆ, ਮੈਂ ਦੇਖਦਾ ਯਾਰ ਕੰਬਾਈਨ ਨੂੰ ਕਹਿ ਕੇ ਚੱਲਿਆ।
ਅੱਛਾ, ਅੱਜ ਹਜੇ ਵੱਢੀ ਨਹੀਂ ਹੈਗੀ?
ਨਾ ਨਾ, ਚੜੀ ਪਈ ਆ ਪੂਰੀ ਯਾਰ।
ਕਿਉਂ?
ਮੈਨੂੰ ਹੁਣ ਜਵਾਕ ਜਾ ਸਾਡੇ ਵਾਲਾ ਘਰੋਂ ਨੀ ਨਿਕਲਦਾ, ਮੈਨੂੰ ਹੁਣ ਇਕੱਲੇ ਨੂੰ ਕਰਨਾ ਪੈਂਦਾ ਸਾਰਾ।
ਹਾਂ, ਉਹ ਵਧੀਆ ਬਣਾ ਦੇਗਾ, ਵਧੀਆ ਰਹੇਗਾ। ਐਵੇਂ ਬੱਦਲ ਕਰੇ ਦਾ ਪਤਾ ਨਹੀਂ, ਨਾਲੇ ਅੱਗੋਂ ਦਾ ਨਹੀਂ ਪਤਾ ਹੁੰਦਾ।
ਉਹੀ ਕਹਿਣਾ ਮੈਂ ਵੀ ਪਤਾ ਨਹੀਂ ਹੁੰਦਾ ਨਾ।
ਹੋਰ?
ਹੋਰ ਠੀਕ ਹੈ?
ਹਾਂ, ਠੀਕ ਠਾਕ ਤਾਇਆ, ਵਧੀਆ।
ਜਾਂ ਮੈਂ ਕਿਹਾ ਮੈਂ ਚੰਗਾ।
ਚੱਲ ਕਹਿ ਤਾਇਆ ਬਸ।
ਹਾਂ,
ਹਾਂ ਹਾਂ ਬਈ ਨਾਜਰਾ, ਤੇਰੇ ਕੰਨੇ ਨਹੀਂ ਆਉਂਦੇ, ਤੂੰ ਚਾਹ ਲੈ ਕੇ ਆ।
ਇੱਕ ਮਿੰਟ ਖੜ ਜਾ, ਉਧਰ ਹੋ ਗਿਆ
ਹੈਂ?
ਗੱਲ ਸੁਣ, ਹੁਣ ਕਿੱਧਰ ਚੱਲੇ ਹੋ?
ਹਾਂ, ਬਾ ਤੇਰੇ ਕੰਨੀ ਨਹੀਂ ਆਉਂਦੇ ਨਾਜਰਾ, ਤੂੰ ਚਾਹ ਲੈ ਕੇ ਆ।
ਮੇਰੇ ਬਾ ਫਿਰ ਚਾਹ ਲਿਆਉਣਾ ਮੈਂ, ਠੀਕ ਹੈ?
ਬਸ ਠੀਕ ਆ।
ਕਿੰਨੇ ਬੰਦੇ ਹੋ ਤੁਸੀਂ?
ਤਿੰਨ ਬੰਦੇ ਆ।
ਤਿੰਨ?
ਹਾਂ,
ਬਾ ਮੇਰਾ ਵੀਰ ਬਣ ਕੇ ਸਾਈਡਾਂ ਤੇ ਛੱਡਿਆ ਹੋਣਾ ਚੰਗਾ ਪੂਰਾ ਬੰਦਾ ਮੇਰੇ ਕੋਲੇ ਹੈ ਨਹੀਂਗਾ ਕੋਈ।
ਨਾ ਜਮੀ ਨਹੀਂ ਛੱਡਦੇ ਜੀ। ਮੈਂ ਕਿਹਾ ਜਮੀ ਨਹੀਂ ਛੱਡਦੇ ਜੀ।
ਬਸ ਠੀਕ ਹੈ, ਓਕੇ।
ਹਾਂ, ਨਾਲ ਮਾਲ ਮੂਲ ਲਿਆਈ।
ਬਸ ਠੀਕ ਹੈ, ਜਾਓ ਤੁਸੀਂ, ਕੋਈ ਗੱਲ ਨਹੀਂ, ਚਲੋ
ਠੀਕ ਆ।
ਆ ਗਿਆ ਮੈਂ, ਮੰਗਰੀ ਆ ਗਿਆ।
ਰੋਟੀ ਖਾਵਾਂ ਲੱਗਦਾ ਭੁੱਖ ਬਹੁਤ ਲੱਗੀ ਆ। ਰੋਟੀ ਮੰਮਾ ਕੀ ਗੱਲ ਰੋਟੀ ਨਹੀਂ ਬਣਾਈ ਤੁਸੀਂ?
ਪੁੱਤ ਮੈਂ ਹੁਣ ਭਾਂਡੇ ਭੁੰਡੇ ਮਾਂਜ ਕੇ ਹਟੀ ਆਂ, ਪਹਿਲਾਂ ਮੈਸਾਂ ਦਾ ਕਰਿਆ।
ਨਾ 12 ਵੱਜ ਗਏ ਹੁਣ, ਮੈਨੂੰ ਤਾਂ ਭੁੱਖ ਲੱਗੀ ਵੀ ਨਾ, ਮੈਂ ਤਾਂ ਰੋਟੀ ਖਾਣੀ ਹੈ।
ਪੁੱਤ ਤੂੰ ਵੀ ਮਾੜਾ ਮੋਟਾ ਕਰ ਲਿਆ ਕਰ।
ਮੈਨੂੰ ਮੁੰਨੂ ਨਹੀਂ ਆਉਂਦੀ ਰੋਟੀ ਰੋਟੀ, ਮੈਨੂੰ ਤਾਂ ਰੋਟੀ ਲਾ ਕੇ ਦਿਓ ਹੁਣੀ।
ਪੁੱਤ ਤੈਨੂੰ ਪਤਾ ਹੀ ਆ, ਸਾਰਾ ਕੰਮ ਮੈਨੂੰ ਮੇਰੇ ਸਿਰ ਤੇ ਹੀ ਛੱਡਿਆ ਪਿਆ। ਉਧਰ ਮੈਸਾਂ ਦਾ ਹੋ ਜਾਂਦਾ, ਭਾਂਡਾ ਠੀਕਰ ਦਾ ਹੁੰਦਾ, ਝਾੜੂ ਪੋਚੇ ਦਾ ਹੁੰਦਾ, ਤੂੰ ਤਾਂ ਡੱਕਾ ਨਹੀਂ ਤੋੜਦੀ ਹੈਗੀ, ਮੈਂ ਕੀ ਕਰਾਂ?
ਉਹ ਮੈਨੂੰ ਮੁੰਨੂ ਨਹੀਂ ਪਤਾ, ਤੁਸੀਂ ਮੈਨੂੰ ਰੋਟੀ ਲਾ ਕੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਬਹਿਨੀ ਹਾਂ ਬਾਹਰ ਜਾ ਕੇ, ਤੁਸੀਂ ਰੋਟੀ ਬਣਾਓ ਜਲਦੀ ਜਲਦੀ।
ਲੈ, ਇਹਨੇ ਤਾਂ ਜਮੀ ਹੱਦ ਪਾ ਰੱਖਿਆ, ਡੱਕਾ ਨਹੀਂ ਤੋੜਦੀ, ਮੇਰੇ ਸਿਰ ਤੇ ਹੀ ਛੱਡ ਰੱਖਿਆ। ਨਾ ਇਹ ਮੁੰਡਾ ਕਹੇ ਕਮਲਾ ਜਾ ਵੀ ਤੂੰ ਮਾੜਾ ਮੋਟਾ ਤਾਂ ਸਮਝਾ ਦੇ ਇਹਨੂੰ ਵੀ ਮਾੜਾ ਮੋਟਾ ਰੋਟੀ ਟੁੱਕੇ ਪਕਾ ਲਿਆ ਕਰੇ, ਹੋਰ ਤਾਂ ਨਹੀਂ ਕਰਦੀ ਕੋਈ ਕੰਮ। ਚੱਲ ਮਨਾ, ਮੈਨੂੰ ਤਾਂ ਕਰਨਾ ਹੀ ਪਊਗਾ।
ਯਾਰ ਮੈਂ ਤਾਂ ਰੀਲਾਂ ਬਣਾਉਣੀ ਸੀ, ਕੋਈ ਫੋਨ ਫੜਨ ਲਈ ਨਹੀਂ ਹੈਗਾ, ਹੁਣ ਕਿਹਨੂੰ ਕਵਾਂ ਰੀਲਾਂ ਬਣਾਉਣ ਵਾਸਤੇ? ਇੰਨੇ ਟ੍ਰੈਂਡਿੰਗ Song ਚੱਲ ਰਹੇ ਨੇ ਅੱਜ ਕੱਲ।
ਭਾਬੀ ਜੀ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਹੈ ਬੱਗੇ ਸਿਆ, ਆ ਚੱਕ ਤੂੰ ਮੇਰਾ ਫੋਨ ਤੇ ਤੂੰ ਮੇਰੀ ਸੋਹਣੀ ਸੋਹਣੀ ਰੀਲਾਂ ਬਣਾ ਦੇ ਅੱਜ ਫਿਰ। ਆ ਲੈ ਫੜ।
ਲਰੀਲਾ ਤਾਇਆ ਨਾ ਗਾਲਾਂ ਕੱਢੇ।
ਉਹ ਕੋਈ ਨਾ, ਤਾਇਆ ਤਾਂ ਬੋਲਦਾ ਹੀ ਰਹਿੰਦਾ ਤੇਰਾ। ਚੱਲ ਆ ਜਾ, ਮੇਰੀ ਰੀਲਾਂ ਰੂਲਾਂ ਬਣਾ।
ਹਾਂ, ਮਾੜੇ ਮੋਟੇ ਭਾਬੀ ਐਕਸ਼ਨ ਵੀ ਕਰ, ਕੋਈ ਬਾਹਾਂ ਬੂਹਾਂ ਹਿਲਾ।
ਉਹ ਅੱਜ ਮੌਸਮ ਹੈ ਸੋ।
ਅੱਗੇ ਹੋਈ ਆ ਕੀ ਜਲੂਸ ਕੱਢਿਆ ਯਾਰ ਤੂੰ? ਹੈ ਆ ਸਾਡੇ ਵਾਲੀ ਤਾਂ ਹੈਗੀ ਹੋਈ ਇਹੋ ਜਿਹੀ ਸੀਗੀ, ਤੇ ਤੂੰ ਵੀ ਯਾਰ ਇਹਦੇ ਨਾਲ ਰਲ ਗਿਆ ਯਾਰ ਤੂੰ। ਇਹ ਕੀ ਕਰੀ ਜਾਂਦਾ ਯਾਰ ਤੂੰ?
ਮੈਂ ਤਾਂ ਤਾਇਆ ਰੀਲ ਬਣਾਉਂਦਾ ਸੀਗਾ।
ਕਿਹੜੀ ਰੀਲ ਬਣਾਉਂਦਾ ਸੀ ਯਾਰ ਤੂੰ?
ਹਾਂ,
ਜਾਂ ਉਹੀ ਘਰ ਪੱਟੀ ਜਾਂਦਾ ਸਾਡਾ।
ਮੈਂ ਤਾਂ ਤਾਇਆ ਪਟਨਾ ਗਿਆ, ਭਾਬੀ ਕਹਿੰਦੀ ਰੀਲ ਬਣਾ ਦੇ, ਮੈਂ ਰੀਲ ਬਣਾਉਣ ਲੱਗ ਗਿਆ।
ਭਾਬੀ ਕਹਿੰਦੀ ਰੀਲ ਬਣਾ ਦੇ, ਇਹ ਤਾਂ ਹੋਰ ਵੀ ਕੁਝ ਕਹੂਗੀ।
ਉਹ ਬਾਪੂ ਜੀ, ਮੈਂ ਤਾਂ ਫੋਟੋ ਖਿੱਚਣ ਨੂੰ ਕਿਹਾ ਸੀ, ਫੋਟੋ ਭੇਜਣੀ ਸੀ ਇਹਨਾਂ ਨੂੰ ਮੈਂ।
ਉਹ ਭਾਈ ਮੈਨੂੰ ਪਤਾ ਹੀ ਆ ਤੇਰੀਆਂ ਫੋਟੋਆਂ ਦਾ, ਕਿਹੜੀਆਂ ਫੋਟੋਆਂ ਖਿੱਚਦੀਆਂ ਸਾਨੂੰ ਪਤਾ ਹੈ।
ਬਾਪੂ ਜੀ, ਇੰਨਾ ਤਾਂ ਬੋਲਣ ਵਾਲੀ ਕੋਈ ਗੱਲ ਹੀ ਹੈ ਨਹੀਂ ਜਿੰਨਾ ਤੁਸੀਂ ਤੱਤੇ ਹੋਏ ਫਿਰਦੇ ਹੋਗੇ।
ਨਾ ਬੋਲਣ ਵਾਲੀ ਗੱਲ ਕੀ ਨਹੀਂ ਹੈਗੀ, ਅੱਗੇ ਕਿਹੜਾ ਘੱਟ ਹੈ, ਸਾਨੂੰ ਕਿਹੜਾ ਪਤਾ ਨਹੀਂ ਹੈਗਾ।
ਨਾ ਐਡੀ ਤਾਂ ਕੋਈ ਗੱਲ ਹੀ ਨਹੀਂ ਹੋਈ, ਗੱਗੇ ਸਿਆ ਨਾ ਫੋਟੋ ਖਿੱਚਣ ਨੂੰ ਕਿਹਾ ਸੀਗਾ, ਫੋਟੋ ਭੇਜਣੀ ਸੀਗੀ।
ਉਹ ਤੂੰ ਚੱਲ ਯਾਰ,
ਚੱਲ ਯਾਰ, ਐਵੇਂ ਬਸ ਐਵੇਂ ਹੀ ਸਾਰਾ ਦਿਨ ਮੂਡ ਖਰਾਬ ਕਰਦੇ ਰਹਿੰਦੇ ਆ ਮੇਰਾ ਤਾਂ।
ਸਾਨੂੰ ਪਤਾ ਨਹੀਂ ਹੈਗਾ ਅੱਗੇ। ਮੂਡ ਖਰਾਬ ਕਰਤਾ ਇਹਦੀ ਵੱਡੀ ਹੇਮਾ ਮਾਲਨੀ ਦਾ, ਕਿੱਥੇ ਲਹੂ ਪੀਤਾ। ਇਹ ਕਾ ਹੈ ਮੇਰਾ ਸਾਲਾ ਘਰ ਪੱਟਣ ਤੇ ਤੁਲਿਆ ਹੋਇਆਗਾ ਗੱਗਾ ਜਾ। ਮੈਨੂੰ ਤਾਂ ਸਿਆਣਾ ਬਣਾ ਲੱਗਦਾ ਸੀਗਾ, ਇਹ ਤਾਂ ਉਦੋਂ ਵੀ ਯਾਰ ਕੰਮ ਖਰਾਬ ਕਰੀ ਜਾਂਦਾ। ਉਹ ਯਾਰ ਮੈਂ ਵੀ ਕਿਹੜੇ ਕੰਮਾਂ 'ਚ ਪੈ ਗਿਆ ਕਲੇਸ਼ 'ਚ। ਮੈਂ ਤਾਂ ਚਾਹ ਲੈ ਕੇ ਜਾਣੀ ਸੀਗੀ, ਮਸ਼ੀਨ ਆਈ ਖੜੀ ਹੈਗੀ। ਉਹ ਗੱਲ ਸੁਣ, ਐ ਪਈਆਂ ਮਾੜਾ ਮੋਟਾ ਫਿਕਰ ਕਰ ਲੈ, ਚਾਹ ਬਣਾ ਕੇ ਦੇ ਦੇ, ਮਸ਼ੀਨ ਆਈ ਖੜੀ ਆ।
ਬਣਾ ਕੇ ਨਾ ਡੋਲੂ 'ਚ ਪਾ ਕੇ ਤੇ ਝੋਲੇ 'ਚ ਪਾ ਕੇ ਧਰੀ ਪਈ ਆ। ਮੈਨੂੰ ਇੰਨਾ ਫਿਕਰ ਹੈਗਾ ਜਿੰਨਾ ਤੂੰ ਸੋਚਦਾ ਹੈ।
ਬੜੀ ਸਿਆਣੀ ਆ ਬਈ ਹੈ, ਆਹ ਤਾਂ ਪਹਿਲੀ ਵਾਰ ਸੁਣੀ ਆ ਗੱਲ ਮੈਂ।
ਆਹੋ, ਬੜੀ ਸਿਆਣੀ ਐ।
ਕਮਾਲ ਹੋ ਗਈ। ਕਿੱਥੇ ਪਿਆ ਹੋਰ ਲਾਏ ਉਹਦਾ ਮਤਲਬ ਚੱਲ ਵੀ ਟੈਂਕੀ ਭਰਤੀ ਹੋ, ਮੈਂ ਟਰੈਕਟਰ ਲੈ ਕੇ ਜਾਣਾ।
ਹਾਂ, ਮਸ਼ੀਨ ਮਿਲ ਗਈ? ਚੱਲ ਵਗ ਜਾ ਫਿਰ।
ਕਿੱਥੇ ਪਿਆ?
ਉਹ ਬਾਹਰੇ ਧਰਿਆ ਪਿਆ ਬਰਾਂਡੇ 'ਚ।
ਅੱਛਾ ਚੱਲ ਠੀਕ ਹੈ, ਮਾੜਾ ਖਿਆਲ ਰੱਖੀ ਘਰੇ।
ਆਹੋ, ਕੋਈ ਨਾ ਰੱਖੂੰਗੀ, ਵਗ ਜਾ। ਇਹ ਵੀ ਸੁਣਨਾ ਹੀ ਹੋਇਆ ਫਿਰਦਾ ਰਹਿੰਦਾ, 2 ਮਿੰਟ ਵੀ ਨਹੀਂ ਪੈਣ ਦਿੰਦੇ ਹੈਗੇ, ਇੰਨੀ ਅੱਛੀ ਵੀ ਬੱਚਾ ਮਚਾਈ ਰੱਖਦੇ ਨੇ। ਚੱਲ ਮਨਾ ਉੱਠ, ਤੂੰ ਹੋਰ ਕੰਮ ਕਰ ਕੋਈ।
ਪਤਾ ਨਹੀਂ ਕਿੱਥੇ ਰੱਖਿਆ ਹੈਗਾ ਝੋਲਾ।
ਓ ਬਾਪੂ, ਪੈਸੇ ਦੇ ਦੇ ਮੈਨੂੰ ਥੋੜੇ ਜਿਹੇ, ਉਹਨੂੰ ਦਵਾਈ ਦਵਾ ਕੇ ਲਿਆਉਣੀ ਸਹਾਰੇ ਨੂੰ।
ਹਾਂ, ਕੀ ਕਰਨੇ ਆ ਪੈਸੇ? ਕੱਲ ਤਾਂ ਫੜਾਏ ਸੀ। ਦਵਾਈ ਕਿਹੜੀ ਦਵਾਉਣੀ ਆ? ਤੁਸੀਂ ਬਹਾਨੇ ਮਾਰਦੇ ਹੋ, ਐ ਨਹੀਂ ਹੈਗਾ ਵੀ ਨਾਲ ਚੱਲਾਂ ਮੇਰੇ।
ਓਏ ਉਹ ਤਾਂ ਮਰਨ ਤੇ ਹੋਈ ਪਈ ਆ।
ਐ ਰੀਲਾਂ ਬਣਾਉਣ ਵਾਲੇ ਨੀ ਮਰਨ ਤੇ ਹੁੰਦੀ ਉਹ।
ਪਤਾ ਨਹੀਂ, ਉਹ ਤਾਂ ਉਹ ਪਈ ਆ ਡਿੱਗੀ ਉੱਥੇ।
ਕੀ ਯਾਰ ਮੇਰਾ ਤਾਂ ਤੁਸੀਂ ਨਾ ਚਾਰੇ ਪਾਸੇ ਲਹੂ ਪੀ ਛੱਡਿਆ। ਹੁਣ ਕਿੰਨੇ ਕੁ ਚਾਹੀਦੇ ਆ?
5000 ਦੇ ਦੇ।
ਤਾਂ ਫੜ ਤੂੰ ਲੈ ਜਾ ਬਸ, ਜਿਹੜੇ ਹੋ ਗਏ ਮੋੜ ਦੇ।
ਕਿੰਨੇ ਨੇ? ਐ ਕਰ, 200 ਹੋਰ ਦੇ ਦੇ, ਗੱਡੀ 'ਚ ਤੇਲ ਜਾ
ਤੇਲ ਤੂੰ ਸਾਲਾ ਗਾਹਾਂ ਤੂੰ ਸਾਡੇ ਨਾਲ ਉਹ ਤੂੰ ਕੰਮ ਕਰਾਉਂਦਾ ਮਰ ਗਿਆ।
ਦੇ ਦੇ ਯਾਰ।
ਉਹ ਤੂੰ ਕੰਮ ਕਰ ਜਾ ਕੇ, ਨਾਲ ਤਾਂ ਕੀ ਜਾਣਾ
ਨਾ ਮਾਂ ਜੀ ਦਿੰਦੀ ਆ, ਤੂੰ ਐ ਕਲੇਜਾ ਪਾ ਕੇ ਬਈ ਨਾ।
ਹੁਣ ਤਾਂ ਮਰੂ ਜਾ ਭੱਜ।
ਵਾਓ, ਕਿੰਨਾ ਸੋਹਣਾ Song ਚੱਲੀ ਜਾਂਦਾ, ਇਹਦੇ ਤੇ ਰੀਲ ਬਣਾਉਣੀ ਆ ਅੱਜ ਮੈਂ।
ਨੀ ਕਾਟੋ, ਨੀ ਕਾਟੋ, ਆ ਚੱਲੀਏ ਅੱਜ।
ਕਿੱਥੇ ਚਲੀਏ?
ਫਿਲਮਾਂ ਦੇਖਣਾ ਤੇ ਲੈ ਲੈ ਬੁੜੇ ਤੋਂ।
ਪੋਚੇ ਲਾ ਦੇ ਪਹਿਲਾਂ।
ਪੋਚੇ ਤਾਂ ਲਾਤੀ ਸੀ।
ਬੁੜੀ ਨੂੰ ਬੋਲਣ ਦਾ ਮੌਕਾ ਨਹੀਂ ਦੇਣਾ ਆਪਾਂ।
ਤੂੰ ਦੋ ਨੰਬਰ ਕੰਮ ਕਿਆ ਕਰ, ਪੋਚੇ ਨਾ ਕਿਆ ਕਰ, ਉਹ ਫਿਰ ਸਮਝ ਜਾਂਦੇ ਨੇ ਉਹ ਵੀ ਇਹ ਲਾਉਂਦਾ।
ਸਮਝੀ ਜਾਂਦੇ, ਫਿਰ ਮੈਂ ਕੀ ਕਰਾਂ? ਮੈਨੂੰ ਡਰ ਮਾਰਿਆ?
ਤੂੰ ਬੇਇੱਜ਼ਤੀ ਕਿਉਂ ਕਰਾਉਣੀ ਹੋਣੀ ਆ ਯਾਰ? ਮੈਂ ਤੇਰਾ ਇੰਨਾ ਸੋਹਣਾ ਤੈਨੂੰ ਫਿਲਮਾਂ ਦਿਖਾਉਂਦਾ ਫਿਰਦਾ।
ਮੈਨੂੰ ਕੋਈ ਡਰ ਮਾਰਿਆਗਾ?
ਨਾਲੇ ਜੇ ਬਾਪੂ ਨੇ ਪੁੱਛਿਆ ਵੀ ਕਿੱਥੇ ਗਏ ਸੀ, ਕਿ ਮੈਂ ਬਿਮਾਰ ਸੀ ਕਿ ਦਵਾਈ ਲੈਣ ਗਏ ਸੀ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਕਹਿ ਦੂੰਗੀ। ਚੱਲ ਚਲੀਏ ਫਿਰ ਆਪਾਂ।
ਹਾਂ, ਕੋ ਥਾਪੜੇ ਨਾਲ ਪਵਾ ਦੀ, ਮੈਂ ਜੁੰਡੇ ਪੱਟ ਦੂੰ ਤੇਰੇ।
ਨਾ ਇਹ ਕਿਵੇਂ ਜੁੰਡੇ ਪੱਟੇਗਾ ਤੂੰ?
ਹੈਂ?
ਕੀ ਗੱਲ ਹੈ?
ਉਹ ਤਾਂ ਮੈਂ ਮੂੰਹ ਤੋਂ ਡਿੱਗ ਗਿਆ।
ਮੂਵੀ ਦਿਖਾਣੀ ਹੈ ਦਿਖਾ ਲੈ, ਨਹੀਂ ਦਿਖਾਉਣੀ ਨਾ ਦਿਖਾ।
ਆ ਜਾ, ਆ ਜਾ।
ਲੱਗਿਆ ਬੋਲਦਾ ਜ਼ਿਆਦਾ, ਚਪੜ ਚਪੜ ਜਵਾਨ ਚੱਲਦੀ ਐ ਇਹਦੀ।
ਆ ਜਾ ਤੂੰ, ਉਹ ਬੁੜੀ ਹੌਲੀ ਤੁਰ, ਤੂੰ ਬਿਮਾਰ ਆ, ਐਕਟਿੰਗ ਕਰ।
ਓਏ, ਪੇਟ 'ਚ ਬਹੁਤ ਦਰਦ ਹੋਈ ਜਾਂਦਾ ਮੇਰੇ।
ਸਾਲੇ ਕਿਵੇਂ ਕਲੇਸ਼ ਕਰਦੇ ਨੇ, ਉਧਰੋਂ ਮਸ਼ੀਨ ਵਾਲੇ ਦੇਖੀ ਜਾਂਦੇ ਹੋਣਗੇ।
ਕਿਵੇਂ ਲੱਗੀ ਸੀ ਮੂਵੀ ਅੱਜ?
ਬਹੁਤ ਵਧੀਆ, ਅੱਜ ਤਾਂ ਇੰਨਾ ਕੁ ਮਜ਼ਾ ਆਇਆ ਨਾ ਮੈਨੂੰ, ਬਸ ਘਰ ਦੇ ਕੰਜਰਖਾਨੇ ਤੋਂ ਦੂਰ ਹੋ ਕੇ ਫਰੈਸ਼ ਹੋ ਗਏ।
ਮੈਂ ਕਹਿਣਾ ਅੱਜ ਬਾਪੂ ਮੈਂ ਕਹਿਣਾ ਯਾਰ ਗਾਲਾਂ ਕੱਢੂ।
ਕੁਛ ਨਹੀਂ ਕੱਢਦਾ ਤੇਰਾ ਬਾਪੂ ਤਾਂ, ਬੋਲਦਾ ਹੀ ਰਹਿੰਦਾ ਹੈਗਾ। ਮਜ਼ਾ ਆ ਗਿਆ ਵੈਸੇ।
ਚੱਲ ਖਾ ਪੀ ਲਈਏ ਕੁਛ, ਫਿਰ ਬਾਪੂ ਨੂੰ ਲੈ ਜਾਂਗੇ ਬੜਿਆ ਲਾਂਗੇ।
ਚਲੋ ਜੀ। ਉਹ ਨਹੀਂ ਨਹੀਂ, ਬਸ ਬੜਾ ਹੀ ਪਿਆ ਇਹਨੂੰ ਤਾਂ।
ਤੂੰ ਕੀ ਖਾਏਂਗੀ?
ਮੈਂ ਛੋਲੇ ਭਟੂਰੇ ਖਾਣੇ ਆ।
ਮੈਂ ਕਹਿੰਦਾ ਆਹ ਖਾਣਾ ਨਾ ਗੋਲੇ ਜਿਹੇ।
ਹਾਂ, ਗੋਲ ਗੱਪੇ ਖਾਣੇ ਆ।
ਤੂੰ ਕੀ ਖਾਏਂਗੀ?
ਮੈਂ ਤਾਂ ਗੋਲ ਗੱਪੇ ਖਾਣੇ।
ਆਹ ਤਾਂ ਕਹਿੰਦਾ ਕਰ।
ਮੈਂ ਤਾਂ ਰੀਲਾਂ ਦੇਖਦੀ ਸੀ ਮੈਂ ਇਹਦੇ ਚ।
ਆਇਓ।
ਬਾਈ ਦਵਾਈਆਂ।
ਆਇਓ।
ਤੂੰ ਕਿਹੜੇ ਖਾਈ?
ਮੈਂ ਸੂਜੀ ਵਾਲੇ ਖਾਣੇ ਆ।
ਹੈਂ?
ਸੂਜੀ ਵਾਲੇ।
ਉਹ ਲੰਮੇ ਜਿਹੇ।
ਹਾਂ, ਲੰਬੇ ਜਿਹੇ। ਅਨਪੜ੍ਹਾ ਐ ਨਾ ਬੋਲਿਆ ਕਰ।
ਆਇਓ।
ਬਾਈ ਕਿਆ ਨੇ ਪਾਸ ਦੇ? ਪੰਜ
10 ਦੇ ਤਿੰਨ ਨੇ ਜੀ।
ਤਾਂ ਮਹਿੰਗੇ ਆ।
ਨਾ ਕਿਉਂ ਕੰਜੂਸੀ ਦਿਖਾਉਂਦਾ ਹੈਗਾ? ਖਾ ਲੈਂਦੇ।
ਨਾ ਸਵਾਦ
ਪਿਓ ਵਰਗਾ ਹੀ ਹੈਗਾ।
ਮਹਿੰਗੇ ਆ।
ਮਹਿੰਗੇ ਹੋ ਰਹੇ ਨੇ, ਤੈਨੂੰ ਘਾਟਾ ਪੈਂਦਾ ਖਵਾਉਂਦੇ ਨੂੰ।
500 ਤੋਂ ਉਹਦੇ ਲਵਾ ਤਾ ਫਿਰ।
ਆ ਬਾਈ, ਮਾੜੇ ਕਰਾਰੇ ਕਰਦੀ, ਠੀਕ ਹੈ।
ਕਰਾਰੀ ਨੇ ਜੀ, ਟੈਨਸ਼ਨ ਨਾ ਲਓ।
ਹਾਏ, ਇੱਥੇ ਤਾਂ ਗਰਮੀ ਵਾਲੀ ਹੈਗੀ।
ਤੈਨੂੰ ਖਾਣਾ ਨਹੀਂ ਆਵੇ।
ਫੁੱਟ ਗਿਆ।
ਲੈ ਕਿੰਨੇ ਮਹਿੰਗੇ ਭਾਅ ਦੀਆਂ ਚੂੜੀਆਂ ਐ, ਲੈ ਲੈ ਸੜ ਦਿੰਦੀ ਐ, ਕਿਹੜਾ ਪੈਸਿਆਂ ਦੀ ਫਿਕਰ ਐ। ਆਹ ਦੇਖ ਲੈ ਕਿਹੜੇ ਵਕਤਾਂ ਦਾ ਗਿਆ, ਹੁਣ ਤੱਕ ਨਹੀਂ ਮੁੜਿਆ ਹੈਗਾ। ਵੀ ਦੱਸ ਉੱਥੇ ਤੂੰ ਦਵਾਈ ਦਵਾਉਣ ਗਿਆ ਕਿ ਘੁੰਮਣ ਗਿਆ?
ਕਿਉਂ ਤਾਈ ਕੱਲੀ ਵੀ ਬੋਲੀ ਜਾਨੀ, ਕੀ ਗੱਲ ਹੋ ਗਈ?
ਬੇ ਕਾਹਨੂੰ ਬੋਲੀ ਜਾਂਦੀ ਆ ਗੱਗੇ?
ਹਾਂ।
ਆ ਕਿਹੜੇ ਵਕਤਾਂ ਦਾ ਗਿਆ ਦਵਾਈ ਦਵਾਉਣ ਮੁੰਡਾ, ਉਹੀ ਸੋਚੀ ਜਾਂਦੀ ਸੀ ਵੀ 3 ਘੰਟੇ ਹੋ ਗਏ ਮੁੜ ਤੱਕ, ਹੁਣ ਤੱਕ ਨਹੀਂ ਆਇਆ ਹੈਗਾ।
ਅੱਛਾ। ਉਹ ਕਿਉਂ ਤਾਈ, ਉਹ ਮੂਰਖ ਤੁਹਾਨੂੰ ਬਣਾਈ ਬੈਠਾ ਹੈ। ਦੇਖਦਾ ਤਾਂ ਉਹ ਫਿਲਮਾਂ ਫਿਰਦਾ ਸਿਨੇਮਾ 'ਚ ਜਾ ਜਾ ਹੈ।
ਤੈਨੂੰ ਕੌਣ ਕਹਿੰਦਾ?
ਤਾਇਆ ਉਧਰੋਂ ਕਣਕ 'ਚ ਖਪੀ ਜਾਂਦਾ ਕੱਲਾ, ਉਹਨੂੰ ਕੰਮ ਧੰਦਾ ਲਾ ਲਿਆ ਕਰੋ ਕੋਈ।
ਨਾ ਤੈਨੂੰ ਇਹ ਗੱਲ ਕਿਹਨੇ ਕਹੀ ਹੈ ਵੀ ਫਿਲਮਾਂ ਦੇਖਦਾ ਫਿਰਦਾ?
ਲੈ ਮੈਂ ਆਪ ਦੇਖੇ ਨੇ, ਅੱਖੀਂ ਆਪਦੇ ਦੇਖੇ ਨੇ।
ਨਹੀਂ ਮੈਂ ਮਰ ਜਾ, ਮੈਨੂੰ ਤਾਂ ਕਹਿੰਦਾ ਦਵਾਈ ਦਵਾ ਕੇ ਆਉਣਾ, ਦਰਦ ਉੱਠਿਆ ਪਿਆ।
ਆਹ ਕਿਹੜਾ ਦਰਦ ਉੱਠਿਆ ਉਹਦੇ? ਦਰਦ ਤਾਂ ਉਹਦਾ ਫਿਲਮਾਂ ਦਾ ਉੱਠਿਆ ਸੀ।
ਹਾਏ ਹਾਏ ਵੇ ਕਿੱਡਾ ਮੂਰਖ ਬਣਾਉਂਦਾ ਹੈ।
ਹੂੰ।
ਮੂਰਖ ਭਾਈ ਉਹ ਨਹੀਂ ਬਣਾਉਂਦਾ, ਮੂਰਖ ਉਹ ਹੀ ਬਣਾਉਂਦੀ ਹੈ ਜਿਹੜੀ ਪੜ੍ਹੀ ਲਿਖੀ ਜਨਾਨੀ ਹੈ।
ਹਾਂ, ਉਹ ਤਾਂ ਤੁਸੀਂ ਵੀ ਨਹੀਂ ਦੇਖਿਆ ਕੁਛ ਨਾ ਲੈਂਦੇ, ਉਹ ਤਾਂ ਚੰਡੀਗੜ੍ਹ ਦੀ ਹੈ।
ਵੇ ਸਾਨੂੰ ਕੀ ਪਤਾ ਤੀ। ਲੈ ਵੇ ਆ ਗਿਆ, ਹੁਣ ਤੂੰ ਮੂੰਹ ਤੇ ਗੱਲ ਕਰਕੇ ਜਾਈ।
ਹਾਂ। ਹਾਂ, ਨਾ ਤਾਈ ਮੈਨੂੰ ਕੰਮ ਹੈ ਘਰੇ ਕੋਈ।
ਤੂੰ ਬਹਿ ਜਾ, ਬਹਿ ਜਾ।
ਉਹ ਗੱਲ ਤਾਂ ਸੁਣ, ਮੈਨੂੰ ਕੰਮ ਹੈ ਕੋਈ, ਮਾੜਾ ਜਿਹਾ ਜਾਮ ਆ, ਮੈਂ ਭੱਜ ਕੇ। ਹੋਰ
ਕੰਮ ਕੇ ਤੁਰ ਪਿਆ।
ਉਹ ਬਾਈ ਯਾਰ ਮੈਂ ਨਾ ਮਸ਼ੀਨ ਜੀ ਆਉਣੀ ਸੀ ਖੇਤ, ਮਾੜਾ ਕੰਮ ਧੰਦਾ ਹੈਗਾ ਮੈਂ ਤਾਈ।
ਹਾਂ, ਚਾਹ ਬਣਾਉਣੇ।
ਬਸ ਧੰਨਵਾਦ। ਹੋ ਠੀਕ ਹੈ, ਚੱਲ ਠੀਕ ਹੈ।
ਵਧੀਆ ਵਧੀਆ।
ਬੇ ਉਰੇ ਆ, ਬੈ ਜਾਨਾ, ਬੈਠ ਇੱਥੇ।
ਚੱਲ ਤੂੰ ਬਾਹਰ ਜਾ, ਪੈਸੇ ਦੇ।
ਕਿਉਂ
ਬਿਮਾਰ ਆ, ਦਵਾਈ ਤਾਂ ਦਵਾ ਕੇ ਲੈਂਦੀ।
ਤੂੰ ਮਾੜੀ ਮੋਟੀ ਸ਼ਰਮ ਮੰਨ ਵੇ, ਤੂੰ ਕਿਹੜੀ ਦਵਾਈ ਦਵਾ ਕੇ ਲਿਆਇਆ? ਉਹ ਤੂੰ ਮੈਨੂੰ ਕਿਉਂ ਮੂਰਖ ਬਣਾ ਰਿਹਾ ਹੈ?
ਉਹ ਤੇਰੇ ਸਾਹਮਣੇ ਤੁਰਿਆ ਤਾਂ ਜਾਂਦੇ ਨੇ, ਦਵਾਈ ਦਵਾ ਕੇ ਲੈ ਕੇ ਆਇਆ।
ਬੇ ਕਿਹੜਾ ਨੀ ਤੁਰੇ ਜਾਂਦਾ, ਗੱਗਾ ਮੈਨੂੰ ਦੱਸ ਗਿਆ ਸਭ ਕੁਛ ਤੇਰੀ ਕਰਤੂਤ ਆ। ਤੂੰ ਤਾਂ ਫਿਲਮਾਂ ਫੁਲਮਾਂ ਦਿਖਾਉਂਦਾ ਫਿਰਦਾ ਕਹਿੰਦੇ।
ਕੌਣ ਕਹਿੰਦਾ ਫਿਲਮਾਂ ਦਿਖਾਉਂਦਾ ਫਿਰਦਾ?
ਆ ਗੱਗਾ ਦੇ ਕਹਿ ਕੇ ਗਿਆ, ਹੋਰ ਕਿਹਨੇ ਕਹਿਣਾ?
ਤੇ ਫਿਰ ਖੜਦਾ ਭੈਣ ਦਾ ਨਾਲੇ ਖੜਿਆ ਨਹੀਂ ਹੁਣ ਇੱਥੇ।
ਖੜਦਾ ਐ। ਬੇ ਕਿਉਂ ਸ਼ਰਮ ਲਾਹੀ ਐ ਮਾੜੀ ਮੋਟੀ?
ਉਹ ਕੋਈ ਫਿਲਮ ਨਹੀਂ, ਉਹ ਜਾ ਕੇ ਦੇਖ ਲੈ ਦਵਾਈ ਉਹਦੇ ਬੈਗ 'ਚ।
ਉਹ ਤੇਰਾ ਪਿਓ ਖੇਤਾਂ 'ਚ ਰੁਲਦਾ ਫਿਰਦਾ, ਉਹਦੇ ਨਾਲ ਮਾੜੀ ਮੋਟੀ ਮਦਦ ਕਰਾ ਦੇ।
ਕਿ ਮੈਂ ਕੀ ਕਰਾਵਾਂ, ਮੈਨੂੰ ਤਾਂ ਪੈਸੇ ਦੇਣ ਬਈ ਤਾਂ ਭੈਣ ਸੂਈ ਕੁੱਤੇ ਵਾਂਗੂ ਪੈ ਗਿਆ ਉਹ।
ਅੱਛਾ ਨਾ ਹੁਣ ਤਾਂ ਮਰਨਾ ਤੋਂ ਲੈ ਕੇ ਗਿਆ ਤੇ ਇੰਨੇ ਪੈਸੇ ਬੇੜੇ ਬੈਠੇ ਵਾਲੇ ਨੇ ਕਿੱਥੋਂ ਲਹੂ ਪੀਤਾ।
ਉਹ ਤਾਂ ਚੱਲ ਗਏ, ਚੱਲ ਗਏ, ਚੱਲ
ਚੱਲ ਗਏ। ਵੀ ਤੇਰੇ ਸਿਰ 'ਚ ਗਲੀਆਂ ਕਰ ਦੂ, ਰੁੜ ਜਾਣਿਆ।
ਚੱਲ ਚੰਗਾ, ਤੂੰ ਹੱਥ ਨੂੰ ਜਗਾੜ ਬੋਤਲ ਨੂੰ ਦੇ ਦੇ 200 ਰੁਪਏ।
ਖੜ ਖੜ ਜਾ, ਤੇਰਾ ਮੈਂ ਲਾਉਂਗੀ ਤੇਰਾ ਜੁਗਾੜ, ਮੈਂ ਲਾਉਂਗੀ ਤੇਰਾ ਜੁਗਾੜ ਰੁੜ ਜਾਣੇ ਦਾ।
ਨਾ ਉਧਰੋਂ ਉਹ ਕੁੱਟਣ ਲੱਗੇ, ਤੂੰ ਕੁੱਟਣ ਲੱਗੇ ਨੇ, ਮੈਂ ਕਿੱਥੇ ਜਾਵਾਂ?
ਕਿਉਂ ਲੈ ਕੇ ਆਦੀ ਬਹਿ ਕੇ? ਤੈਨੂੰ ਦੀਦਾ ਨਹੀਂ ਤੀ? ਅੱਖਾਂ ਫੁੱਟੀਆਂ ਹੋਈਆਂ ਤੇਰੀਆਂ।
ਮੇਰੇ ਸਾਲੇ ਦੀ ਉਹ ਤਾਂ ਜਾਨੂ ਜਾਨੂ ਕਰਦੀ ਸੀ।
ਜਾਨੂ ਜਾਨੂ ਕਰਦੀ ਤੇ ਹੁਣ ਤੇਰੀ ਪੱਟੀ ਪੁੱਛੂ ਐ ਜਾਨੂ ਜਾਨੂ ਕਰਦੀ।
ਪੋਚਦੀ ਪੋਚਦੀ ਪੋਚਦੀ।
ਹਾਂ ਮੈਂ ਕੋ ਕਰਦਾ, ਤੂੰ ਹੀ ਹੁਣ ਗਲ ਪਿਆ ਸਿਆਪਾ ਕੱਢ।
ਤੂੰ ਇਹਨੂੰ ਲੜ ਕੇ ਕੱਢ ਦੇ ਘਰੋਂ, ਕੱਢ ਦੇ। ਨਵੀਂ ਲਿਆਵਾਂਗੇ, ਨਵੀਂ ਨਵੀਂ ਹੈਂ। ਤਾਂ ਹੀ ਤਾਂ ਫਿਰ ਖਾਣਾ ਗੁਲਗੁਲੇ ਨਾਲੇ ਮੈਨੂੰ ਖਵਾਉਣੀ ਆ।
ਉਹ ਤੂੰ ਵਗ ਜਾ, ਵਗ ਜਾ।
ਮੈਂ ਉਹਨੂੰ ਲਾ ਕੇ ਦੇਖ ਹੱਥ ਮਾਂ ਨੂੰ, ਉਹ ਮੇਰੇ ਤਾਂ ਚੱਪਲ ਮਾਰ ਗਈ, ਉਹਨੂੰ ਲਾ ਹੱਥ।
ਮੈਂ ਕਿਉਂ ਲਾਵਾਂ ਹੱਥ? ਤੂੰ ਲਾ ਲਾ ਹੱਥ ਜਿਹੜਾ ਲਿਆਇਆ ਵਿਆਹ ਕੇ।
ਫਿਰ ਮੇਰੇ ਕੋ ਮਾਰ ਗਈ। ਉਹ ਆ ਜਾਂਦੇ ਬੁੜੇ ਨੂੰ ਕਟਾਉ ਟੂਕੜਾ ਤੇਰਾ ਟੂਕੜਾ ਟੂਕੜਾ ਕਟਾ।
ਹਾਂ, ਕਰਦਾ ਬੁੜਾ ਬੁੜਾ ਦਾ ਤੇਰੇ ਆ ਪਾੜੂਗਾ ਤੇਰਾ ਸਿਰ, ਦੇਖੀ ਕਿਸੇ ਦਿਨ।
ਇਹ ਸਾਲੇ ਦੀ ਚੱਪਲ ਮਾਰ ਗਈ। ਆਏ, ਇੱਕ ਤਾਂ ਗਾਲ ਵੀ ਨੀ ਕੱਢ ਸਕਦਾ, ਲੱਗਦੀ ਵੀ ਮਾਂ ਦੀ ਚੱਪਲ ਮਾਰ ਗਈ। ਇਹ ਛੜੇ ਹਾਨ ਤੀਵੀਂ ਜੀ ਕਟਵਾ ਦਿੰਦੀ, ਇਹਨਾਂ ਨੇ ਆਪ ਕੁੱਟਦੀ, ਇਹਨਾਂ ਨੇ ਕਟਵਾਉਂਦੀ। ਹਾਏ, ਉਹ ਕੱਪੜੇ ਦਾ ਬਦਲਾ ਦੇ ਮੇਰਾ ਸਾਹ ਫੇਰ ਆ ਕੇ ਮੱਚੂ ਵੀ ਕੱਪੜੇ ਵੀ ਨਹੀਂ ਬਦਲੇ ਜਾਣ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਆ, ਲਵ ਮੈਰਿਜ ਦੀ ਸਟੋਰੀ ਹੈ ਨਾ ਇਹ ਆਪਣੀ।
ਹਾਂਜੀ।
ਤੇ ਵੀਰੇ ਜੇ ਵੀਡੀਓ ਸੋਹਣੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੀ ਚ ਕੰਮ ਕੀਤਾ ਸਾਡੀ ਮੈਡਮ ਯਾਸਿਕਾ ਜੀ ਨੇ ਤੇ ਮੈਡਮ ਕਮਲ ਖੁੱਡੀ ਜੀ ਤੇ ਕੁਲਦੀਪ ਰਾਮਗੜ੍ਹੀਆ ਜੀ ਤੇ ਗੱਗਾ ਛੋਟੀ ਖੁੱਡੀ ਤੋਂ ਬਾਈ। ਤੇ ਮੈਡਮ ਤੁਸੀਂ ਬੋਲੋ।
ਹਾਂਜੀ, ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੇ ਚੈਨਲ ਦਾ ਨਾਮ ਹੈ Garry Khudi.
Garry Khudi.
ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਹੁਣ ਤਾਂ ਕਰ ਲਿਓ, ਸਾਡੀ ਯਾਸਿਕਾ ਮੈਡਮ ਨੇ ਵੀ ਕਹਿਤਾ।
ਧੰਨਵਾਦ।